ਬਹੁਤ ਸਾਰੇ ਸਿੰਗਰਸ ਤੇ ਐਕਟਰਸ ਵੀ ਨਾਮ ਨੂੰ ਚੇਂਜ ਕਰਕੇ ਦੁਬਾਰਾ ਇੰਡਸਟਰੀ ਦੇ ਵਿੱਚ ਐਂਟਰ ਕਰਦੇ ਆ। ਕੀ ਨਾਮ ਨਾਲ ਸੱਚੀ ਫਰਕ ਪੈਂਦਾ ਹੈ ਸਾਡੇ ਕੰਮ ਦੇ ਉੱਤੇ?
ਮੈਂ ਜਿਹੜੀ ਸਾਇੰਸ ਨੂੰ ਮੈਂ ਫੋਲੋ ਕਰਦਾ ਹਾਂ, ਜਿਹੜੀ ਸਾਇੰਸ ਦੇ ਹਿਸਾਬ ਨਾਲ ਮੈਂ ਪ੍ਰੈਡਿਕਸ਼ਨਸ ਦਿੰਦਾ ਨਾ, ਉਹਦੇ 'ਚ ਨੇਮ ਚੇਂਜਿੰਗ ਜਾਂ ਇਸ ਟਾਈਪ ਦੀਆਂ ਚੀਜ਼ਾਂ ਦਾ ਬਹੁਤ ਜ਼ਿਆਦਾ ਰੋਲ ਹੈ ਨਹੀਂ। ਐਸਟ੍ਰੋਲੋਜੀ ਕੀ ਹੈ? ਤੁਸੀਂ ਬੇਸਿਕ ਕਨਸੈਪਟ ਨੂੰ ਸਮਝੋ, ਤੁਸੀਂ ਕਾਹਦੇ ਲਈ ਬਣੇ ਹੋ, ਉਹਦੇ ਅਕੋਰਡਿੰਗ ਬਿਹੇਵ ਕਰਨਾ ਸਿੱਖਣਾ ਹੈ, ਆਪਣੇ ਆਪ ਨੂੰ ਜਾਣਨਾ, ਉਹਦੀ ਹੈਲਪ ਕਰਦੀ ਹੈ ਐਸਟ੍ਰੋਲੋਜੀ। ਬਹੁਤ ਟਫ ਹੈ ਆਪਣੇ ਆਪ ਨੂੰ ਜਾਣ ਲੈਣਾ, ਤੇ ਜੇ ਇੱਕ ਸਾਇੰਸ ਮਿਲ ਜੇ ਜਿਹੜੀ ਤੁਹਾਨੂੰ ਹੈਲਪ ਕਰ ਰਹੀ ਹੈ ਆਪਣੇ ਆਪ ਨੂੰ ਜਾਣਨ ਲਈ, ਤਾਂ ਓਨਾ ਕੀ ਹੈ, ਬਦਲਿਆ ਨਹੀਂ ਜਾ ਸਕਦਾ। ਲਾਈਕ ਕੋਈ ਇੰਡਸਟਰੀ 'ਚ ਕੋਈ ਐਕਟਰ ਐਕਟਿੰਗ ਲਈ ਨਹੀਂ ਬਣਿਆ, ਉਹਦਾ ਕੇਤੂ ਓਨਾ ਕੁ ਸਟਰੋਂਗ ਨਹੀਂ ਹੈ, ਤੇ ਉਹ ਨੇਮ ਚੇਂਜ ਕਰਨ ਨਾਲ ਪਲੈਨਟ ਨਹੀਂ ਚੇਂਜ ਹੋਏਗਾ। You have to change yourself according to planet, ਬਜਾਏ ਕਿ ਤੁਸੀਂ ਪਲੈਨਟ ਨੂੰ ਆਪਣੇ ਅਕੋਰਡਿੰਗ ਚੇਂਜ ਕਰ ਲਓ, ਇਹ ਪੋਸੀਬਲ ਨਹੀਂ। ਸਟੋਰੀਜ਼ ਬਣ ਵੀ ਜਾਂਦੇ ਆ ਕਿ ਬਈ ਫਲਾਂ ਨੇ ਨਾਮ ਚੇਂਜ ਕੀਤਾ ਸੀਗਾ ਤਾਂ ਉਹ ਸਕਸੈਸ ਹੋ ਗਿਆ, ਬਟ ਉਹ ਐਕਚੁਅਲ ਸਟੋਰੀ ਨਹੀਂ ਹੈ। ਸਕਸੈਸ ਇਨਸਾਨ ਆਪਣੀ ਮਿਹਨਤ ਨਾਲ ਹੀ ਹੋਇਆ, ਉਹਦੀ ਪ੍ਰੈਕਟਿਸ ਉਵੇਂ ਦੀ ਰਹੀ। ਸਮਾਂ ਉਦੋਂ ਆਇਆ ਜਦੋਂ ਨਾਮ ਚੇਂਜ ਹੋ ਗਿਆ। ਸਮਾਂ ਨੇ ਆਉਣਾ ਸੀਗਾ, ਮੇ ਬੀ ਪੋਸੀਬਲ ਨਾਮ ਚੇਂਜ ਨਾ ਵੀ ਹੁੰਦਾ ਤਾਂ ਵੀ ਸਕਸੈਸ ਹੋ ਜਾਂਦਾ। ਬਟ ਇਹ ਹੁੰਦਾ ਹੈ ਜੇ ਕੀਤੇ ਦੇ ਅਕੋਰਡਿੰਗ ਨਾਮ ਹੋਵੇ ਤਾਂ ਕੋਈ ਫਿਲਮ ਦੇ ਐਕਟਰ ਦਾ ਨਾਮ ਵਾਕਈ ਜੇ ਉਜਾਗਰ ਸਿੰਘ ਹੋਏਗਾ ਤਾਂ ਉਹ ਵੀਅਰਡ ਲੱਗੇਗਾ, ਤਾਂ ਉਹਨੂੰ ਠੀਕ ਕਰਨ ਲਈ ਉਹ ਯੂਵੀ ਰੱਖ ਲੇਗਾ ਤਾਂ ਸ਼ਾਇਦ ਬੈਟਰ ਹੋ ਜੇ। ਬਟ ਐਸਟ੍ਰੋਲੋਜੀਕਲ ਇਹਦਾ ਇਵੈਂਟ ਬਹੁਤ ਫਰਕ ਨਹੀਂ ਹੈ। ਇਹ ਨਿਊਮੈਰੋਲੋਜੀ ਸਾਇੰਸ ਹੈ, ਬਹੁਤ ਪ੍ਰੀਸਾਈਜ਼ ਨਹੀਂ ਮੰਨਦਾ ਮੈਂ ਇਹਨੂੰ।
ਤੇ ਕਈ ਲੋਕ ਕਲੇਮ ਕਰਦੇ ਨੇ ਕਿ ਤੁਸੀਂ ਐਸਟ੍ਰੋਲੋਜੀ ਸਿੱਖਣਾ ਚਾਹੁੰਦੇ ਹੋ ਤੇ ਆਓ, ਇੰਨੇ ਰੁਪਏ ਦਾ ਕੋਰਸ ਬਾਏ ਕਰੋ, ਕੁਝ ਹੀ ਘੰਟਿਆਂ 'ਚ ਇਹ ਸਿਖਾ ਦੇਵਾਂਗੇ। ਕੀ ਇਹ ਟਰੂ ਹੋਏਗਾ ਜਾਂ ਫਿਰ ਮਤਲਬ ਕਿ ਜਿਹੜੇ ਯੰਗਸਟਰਸ ਨੇ, ਕੀ ਉਹ ਇਸ ਚੀਜ਼ ਦੇ ਵਿੱਚ ਪੈਸੇ ਖਰਚਣ?
ਦੇਖੋ, ਸਭ ਤੋਂ ਪਹਿਲੇ ਤਾਂ ਗੱਲ ਇਹ ਹੈ ਕਿ ਐਸਟ੍ਰੋਲੋਜੀ ਸਿੱਖਣੀ ਹਰ ਇੱਕ ਨੂੰ ਚਾਹੀਦੀ ਹੈ। ਜਿਵੇਂ ਅਸੀਂ ਛੋਟੀ ਮੋਟੀ ਦਵਾਈਆਂ ਦੇ ਨਾਮ ਆਪਣੇ ਆਪ ਜਾਣਦੇ ਹਾਂ, ਆਪਣੀ ਪ੍ਰੋਬਲਮ ਨੂੰ ਜਾਣਦੇ ਹਾਂ, ਉੱਦਾਂ ਐਸਟ੍ਰੋਲੋਜੀ ਵੀ ਸਿੱਖਣੀ ਚਾਹੀਦੀ ਹੈ। ਬਟ ਇਹ ਜਿਹੜੀ ਹੈ ਨਾ ਕਿ ਬਹੁਤ ਛੋਟਿਆਂ ਜਿਹੇ ਪੈਸਿਆਂ 'ਚ ਇੱਕ ਘੰਟੇ 'ਚ ਐਸਟ੍ਰੋਲੋਜੀ ਸਿੱਖ ਲਓ, ਐਸਟ੍ਰੋਲੋਜੀ ਨੂੰ ਬਰਬਾਦ ਹੀ ਇਹਨਾਂ ਚੀਜ਼ਾਂ ਨੇ ਕੀਤਾ ਹੈ, ਕਿਉਂਕਿ ਨਿਊਮੈਰੋਲੋਜੀ ਕੁਛ ਇੱਕ ਦਿਨਾਂ 'ਚ ਸਿੱਖੀ ਜਾ ਸਕਦੀ ਹੈ, ਬਟ ਵੈਦਿਕ ਐਸਟ੍ਰੋਲੋਜੀ ਸਿੱਖਣ ਲਈ ਬਹੁਤ ਸ਼ਾਰਟਕਟ ਕੋਈ ਨਹੀਂ ਹੈ। ਇਹ ਬੜੀ ਹਾਰਡ ਪ੍ਰੈਕਟਿਸ ਦੀ ਚੀਜ਼ ਹੈ, ਇਹਨੂੰ ਬੜੇ ਤਪੱਸਿਆ ਨਾਲ, ਬੜੀ ਗਹਿਨਤਾ ਨਾਲ ਹੀ ਸਿੱਖਿਆ ਜਾ ਸਕਦਾ ਹੈ। ਕੋਈ ਛੋਟਾ ਜਿਹਾ ਕੋਰਸ ਲੈ ਕੇ ਦਿਨਾਂ 'ਚ ਨਹੀਂ ਸਿੱਖਿਆ ਜਾ ਸਕਦਾ।
ਇੱਕ ਮੈਂ ਵੀਡੀਓ ਦੇਖੀ ਜਿਹਦੇ ਵਿੱਚ ਕੋਈ ਕਲੇਮ ਕਰ ਰਿਹਾ ਕਿ ਜੇ ਤੁਹਾਡੇ ਫੋਨ ਨੰਬਰ ਦੇ ਵਿੱਚ ਆਹ ਨੰਬਰਸ ਆਉਂਦੇ ਨੇ ਤਾਂ ਤੁਹਾਡੇ ਗੋਡੇ ਦੁਖਣ ਗਿਆ ਹੋਏਗਾ। ਆਈ ਮੀਨ ਸੀਰੀਅਸਲੀ, ਇਹ ਫੋਨ ਨੰਬਰ ਦੇ ਨਾਲ ਵੀ ਕਨੈਕਟ ਹੋ ਸਕਦੀਆਂ ਨੇ ਜੀ?
ਜਿਹੜਾ ਇਹ ਸਵਾਲ ਹੈ ਨਾ, ਮੈਂ ਅਗੇਨ ਤੁਹਾਨੂੰ ਕਹਿ ਰਿਹਾ ਕਿ ਇਹ ਨਿਊਮੈਰੋਲੋਜੀ ਤੋਂ ਰਿਲੇਟਡ ਹੈ ਕਿ ਜੇ ਨਾ ਤੁਹਾਡੇ ਫੋਨ ਨੰਬਰ ਦੇ ਅੰਦਰ 8 ਬਹੁਤ ਵਾਰੀ ਆ ਰਿਹਾ ਤਾਂ ਤੁਸੀਂ ਆਪ ਦਾ ਸ਼ਨੀ ਖਰਾਬ ਕਰ ਰਹੇ ਹੋ, ਸ਼ਨੀ ਹਾਈਪਰ ਕਰ ਰਹੇ ਹੋ। ਇਹ ਹਮੇਸ਼ਾ ਨਹੀਂ ਹੁੰਦਾ। ਮੈਂ ਤੁਹਾਨੂੰ ਨਾ ਇੱਕ ਚੀਜ਼ ਯਾਦ ਕਰਾਨਾ, ਅੱਜ ਕੱਲ੍ਹ ਅਸੀਂ ਬਹੁਤ ਛੇਤੀ ਭੁੱਲਣ ਲੱਗੇ ਕਿਉਂਕਿ ਡਾਟਾ ਕੰਜ਼ਿਊਮਿੰਗ ਇੰਨੀ ਜ਼ਿਆਦਾ ਵੱਧ ਗਈ ਹੈ ਨਾ, ਸਵੇਰੇ ਕੀ ਪੜ੍ਹਿਆ ਲਿਖਿਆ ਸ਼ਾਮ ਨੂੰ ਯਾਦ ਨਹੀਂ। ਅੱਜ ਤੋਂ ਠੀਕ ਇੱਕ ਸਾਲ ਪਹਿਲਾਂ ਜਦੋਂ 2024 ਸ਼ੁਰੂ ਹੋਇਆ ਸੀਗਾ ਨਾ, ਤਾਂ ਇਹ ਬਹੁਤ ਜ਼ਿਆਦੀਆਂ ਗੱਲਾਂ ਸੀਗੀਆਂ, ਇਹ ਸਾਲ ਸ਼ਨੀ ਦਾ ਹੈ, ਜਿਹਦਾ ਨੰਬਰ 8 ਹੈ ਉਹ ਬਹੁਤ ਰਾਈਜ਼ ਕਰ ਜਾਏਗਾ, ਬੂਮ ਆ ਜਾਏਗਾ। Is it happen? ਇੱਦਾਂ ਦਾ ਨਹੀਂ ਹੁੰਦਾ। ਸਾਰੀਆਂ ਚੀਜ਼ਾਂ ਸਾਰਿਆਂ ਲਈ ਕਾਮਨ ਕਦੇ ਵੀ ਨਹੀਂ ਹੋ ਸਕਦੀ। ਹਰ ਇਨਸਾਨ ਇੱਕ ਯੂਨੀਕ ਹੈ, ਹਰ ਇੱਕ ਪਰਸਨੈਲਿਟੀ ਯੂਨੀਕ ਹੈ, ਹਰ ਇੱਕ ਪਲੈਨਟ ਯੂਨੀਕ ਹੈ। ਕਿਹੜੀ ਚੀਜ਼ਾਂ ਕਿਹਦੇ ਲਈ ਬਣੀਆਂ, ਉਹਨੂੰ ਪੜ੍ਹਨਾ ਇੰਨਾ ਸੌਖਾ ਨਹੀਂ ਹੈ।
ਜਿਹੜੀਆਂ ਕਹਾਣੀਆਂ ਤੁਸੀਂ ਲੈ ਕੇ ਆ ਰਹੇ ਹੋ, ਔਲਾਦ ਐਂਡ ਡਿਪੋਰਟ, ਰਾਈਟ? ਇਹਨਾਂ ਦੇ ਵਿੱਚ ਐਸਟ੍ਰੋਲੋਜੀ ਦਾ ਕੀ ਪਾਰਟ ਹੋਏਗਾ ਐਂਡ ਕਿਵੇਂ ਇਹ ਸਾਰੀਆਂ ਜਿਹੜੀਆਂ ਨੌ ਦੀਆਂ ਨੌ ਕਹਾਣੀਆਂ ਨੇ ਐਸਟ੍ਰੋਲੋਜੀ ਦੇ ਨਾਲ ਕਨੈਕਟਿੰਗ ਰਹੇ?
ਇਹ ਪਤਾ ਕਿਵੇਂ ਹੈ? ਇਹ ਇਦਾਂ ਹੈ ਕਿ ਜਦੋਂ ਵਾਕਈ ਬੱਚੇ ਡਿਪੋਰਟ ਹੋ ਕੇ ਇੰਡੀਆ ਆਏ ਸੀਗੇ, ਤਾਂ ਉਹਦੇ ਨਾਲ ਨਾ ਇੱਕ ਨੈਗੇਟਿਵ ਦੀ ਸੈਂਸੇਸ਼ਨ ਜੀ ਮਾਰਕੀਟ 'ਚ, ਸਮਾਜ 'ਚ ਬਹੁਤ ਹੋ ਗਈ ਸੀ। ਬਟ ਡਿਪੋਰਟ ਉਹ ਪਹਿਲੀ ਵਾਰੀ ਨਹੀਂ ਹੋਇਆ, ਡਿਪੋਰਟ ਉਸ ਤੋਂ ਪਹਿਲਾਂ ਵੀ ਲੋਕ ਹੁੰਦੇ ਰਹੇ, ਕਦੇ ਇੱਕ ਹੋ ਗਿਆ, ਕਦੇ ਦੋ ਹੋ ਗਿਆ। ਤਾਂ ਮੇਰੇ ਕੋਲ ਉਸ ਟਾਈਪ ਦੀ ਬਹੁਤ ਪੋਜ਼ਿਟਿਵ ਗੱਲਾਂ ਸੀਗੀਆਂ ਕਿ ਜਦੋਂ ਆਏ, ਕਿਸੇ ਨੇ ਰਾਏ ਦੇ ਦਿੱਤੀ, ਮੇਰੇ ਨਾਲ ਗੱਲਬਾਤ ਹੋਈ, ਤਾਂ ਉਹਨਾਂ ਦੀ ਲਾਈਫ ਚੇਂਜ ਕਿਵੇਂ ਹੋਈ। ਨਵ ਬਾਈ ਜੀ ਨਾਲ ਮੇਰੀ ਪਹਿਲਾਂ ਵੀ ਬਹੁਤ ਵਾਰ ਗੱਲਾਂ ਹੁੰਦੀਆਂ ਰਹਿੰਦੀਆਂ ਸੀਗੀਆਂ, ਤਾਂ ਮੈਂ ਉਹਨਾਂ ਨਾਲ ਇੱਕ ਗੱਲ ਸਾਂਝੀ ਕੀਤੀ, ਤਾਂ ਉਹਨਾਂ ਨੇ ਕਿਹਾ, ਭਾਜੀ, ਇੱਕ ਗੱਲ ਨੂੰ ਛੱਡੋ, ਇਹ ਸਾਰੀ ਸਟੋਰੀਜ਼ ਨੂੰ ਮਿਲਾ ਕੇ ਆਪਾਂ ਇੱਕ ਵਧੀਆ ਕਨਸੈਪਟ ਤਿਆਰ ਕਰ ਸਕਦੇ ਹਾਂ ਜਿਹਦੇ 'ਚ ਲੋਕਾਂ ਨੂੰ ਐਸਟ੍ਰੋਲੋਜੀ ਤੇ ਪੋਜ਼ਿਟਿਵਿਟੀ ਦੋਨੋਂ ਚੀਜ਼ਾਂ ਮਿਲ ਜਾਣ। ਫਿਰ ਇਹ ਕਨਸੈਪਟ ਤੁਹਾਡੇ ਸਾਹਮਣੇ ਆ ਗਿਆ ਹੈ ਨਾ।
ਕਿਤੇ ਨਾ ਕਿਤੇ ਇਹ ਮੋਟੀਵੇਟ ਕਰੇਗੀ ਜਿਹੜੇ ਲੋਕ ਕਿਤੇ ਥੋੜੇ ਜਿਹੇ ਨੈਗੇਟਿਵ ਹੋਏ ਬੈਠੇ ਨੇ।
ਦੋਨੋਂ ਚੀਜ਼ਾਂ ਲਈ, ਜਿਹੜੇ ਲਾਈਫ ਤੋਂ ਡੀਮੋਟੀਵੇਟ ਹੋ ਗਏ ਤੇ ਜਿਹੜੇ ਐਸਟ੍ਰੋਲੋਜੀ ਨੂੰ ਥੋੜਾ ਜਿਹਾ ਨਹੀਂ ਸਮਝ ਪਾ ਰਹੇ, ਦੋਨੋਂ ਲੋਕਾਂ ਨੂੰ ਇਹ ਕਿਤੇ ਨਾ ਕਿਤੇ ਇੱਕ ਵਧੀਆ ਪੋਜ਼ਿਟਿਵਿਟੀ ਦੇਗੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।